ਤੇ ਇੱਕ ਸ਼ਬਦ ਹੈ, ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਇਹ ਜਿਹੜਾ ਸ਼ਬਦ ਹੈ ਨਾ, ਇਹਦੀਆਂ ਇੰਨੀ ਕੁ ਬਰਕਤਾਂ ਨੇ, ਤੁਸੀਂ ਪੜ੍ਹੋ ਸਹੀ ਇਹਨੂੰ ਮੂਲ ਮੰਤਰ ਦੇ ਨਾਲ, ਘਾਟ ਨਹੀਂ ਕਿਤੇ ਆਉਣੀ। ਇਹਦਾ ਤਰੀਕਾ ਮੈਂ ਤੁਹਾਨੂੰ ਦੱਸਦਾ, ਜਦੋਂ ਵੀ ਸ਼ਬਦ ਪੜ੍ਹਨਾ, ਇੱਕ ਤਾਂ ਗਉੜੀ ਮਹੱਲਾ ਪੰਜਵਾਂ ਜ਼ਰੂਰ ਕਹਿਣਾ, ਇੱਕ ਰਹਾਉ ਜ਼ਰੂਰ ਕਹਿਣਾ, ਇਹ ਚੀਜ਼ਾਂ ਛੱਡਣੀਆਂ ਨਹੀਂ। ਜਦੋਂ ਵੀ ਸ਼ਬਦ ਦਾ ਜਾਪ ਕਰਨਾ, ਪਹਿਲਾਂ ਕਹਿਣਾ ਗਉੜੀ ਮਹੱਲਾ ਪੰਜਵਾਂ, ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ। ਗਉੜੀ ਮਹੱਲਾ ਪੰਜਵਾਂ ਵੀ ਕਹਿਣਾ, ਰਹਾਉ ਵੀ ਕਹਿਣਾ। ਪਹਿਲਾਂ ਮੂਲ ਮੰਤਰ ਸਾਹਿਬ ਦਾ ਜਾਪ ਕਰੋ, ਫੇਰ ਗਉੜੀ ਮਹੱਲਾ ਪੰਜਵਾਂ, ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਇਹਦਾ ਜਾਪ ਕਰੋ। ਮੈਂ ਕਹਿੰਦਾ 5-5 ਮਿੰਟ ਕਰੋ, ਕਰੋ ਜ਼ਰੂਰ। ਤੀਜਾ ਸ਼ਬਦ ਤੁਸੀਂ ਲਾ ਲਓ, ਤਿਸ ਚਿਰ ਮੂਲ ਨਾ ਥੋੜੀ ਦੋ ਜਿਚਰ ਆਪ ਕਿਰਪਾਲ, ਸ਼ਬਦ ਖੁੱਟ ਬਾਬਾ ਨਾਨਕਾ ਖਾਏ ਖਰਚ ਤਨ। ਚੌਥਾ ਸ਼ਬਦ ਜੋੜ ਲਓ, ਪੌੜੀ ਜਾਂ ਤੂੰ ਮੇਰਾ ਵੱਲ ਹੈ।